ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਜੀ ਦਾ ਮੇਰੇ ਵੱਲੋਂ ਬਹੁਤ ਬਹੁਤ ਸਤਿਕਾਰ। ਆਪ ਸਭ ਨੂੰ ਸਤਿ ਸ੍ਰੀ ਅਕਾਲ। ਸੋ ਕੰਮ ਜ਼ਿਆਦਾ ਹੋਣ ਕਰਕੇ ਮੈਥੋਂ ਥੋੜ੍ਹਾ ਜਿਹਾ ਵੀਡੀਓ ਬਣਾਉਣ 'ਚ ਮੈਂ ਲੇਟ ਹੋ ਗਈ, ਪਰ ਮੈਂ ਸੋਚਿਆ, ਮੈਂ ਕਿਹਾ ਆਪਾਂ ਛੋਟੀ ਜਿਹੀ ਟ੍ਰਿਕ ਦੱਸਦੇ ਆ, ਬਾਹਲੀ ਲੰਮੀ ਚੌੜੀ ਵੀਡੀਓ ਨਹੀਂ ਬਣਾਉਂਦੇ ਆਪਾਂ। ਤੇ ਮੈਂ ਤੁਹਾਨੂੰ ਇਹ ਟ੍ਰਿਕ ਦੱਸਦੀ ਆ ਆਲੂ ਵਾਲਾ ਪਰੌਠਾ ਬਣਾਉਣ ਦੀ। ਜਿਹੜਾ ਹੁਣ ਆਹ ਬੈਟਰ ਹੈ, ਜਿਹੜਾ ਵਾਲਾ ਬੈਟਰ ਹੈ ਨਾ ਜੀ ਆਲੂਆਂ ਦਾ, ਇਹਦੇ ਵਿੱਚ ਹਰਾ ਧਨੀਆ, ਪਿਆਜ਼, ਨਮਕ, ਮਿਰਚ ਤੇ ਆਲੂ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਸਾਡੇ ਹਿਸਾਬ ਨਾਲ ਹੀ ਪਾਉਣਾ, ਜਿੰਨਾ ਤੁਸੀਂ ਖਾਂਦੇ ਹੋਗੇ। ਤੇ ਬਾਕੀ ਇਹਦੀ ਜਿਹੜੀ ਮੇਨ ਟ੍ਰਿਕ ਆ, ਮੈਂ ਤੁਹਾਨੂੰ ਉਹ ਦੱਸਣਾ ਚਾਹੁੰਦੀ ਸੀਗੀ। ਜਿਵੇਂ ਹੁਣ ਆਹ ਪਰੌਠਾ ਤਾਂ ਆਪਣਾ ਰੜ ਕੇ ਰੈਡੀ ਹੋ ਚੁੱਕਿਆ, ਤੁਹਾਨੂੰ ਅਗਲਾ ਪਰੌਠਾ ਬਣਾਉਣਾ ਦੱਸਦੀ ਹਾਂ ਮੈਂ। ਵੈਸੇ ਪਰੌਠੇ ਸਾਰੇ ਹੀ ਬਣਾਉਂਦੇ ਆ, ਥੋੜ੍ਹੇ ਜਿਹੇ ਮੋਟੇ ਜਿਹੇ ਨਹੀਂ ਬਣ ਜਾਂਦੇ ਜਿਨ੍ਹਾਂ 'ਚ ਜ਼ਿਆਦਾ ਆਟਾ ਜਿਹਾ ਹੁੰਦਾ ਵੀ ਟੇਸਟ ਨਹੀਂ ਵਧੀਆ ਆਉਂਦਾ। ਉਹਨਾਂ ਦਾ ਕਾਰਨ ਇਹੀ ਹੁੰਦਾ ਵੀ ਤੁਸੀਂ ਆਟਾ ਜ਼ਿਆਦਾ ਲੈ ਲੈਂਦੇ ਹੋ। ਆਹ ਦੇਖੋ, ਤੁਸੀਂ ਪਤਲੀ ਐ ਰੋਟੀ ਲੈਣੀ ਹੈ, ਇਹ ਪਤਲੀ ਹੈ ਬਿਲਕੁਲ ਰੋਟੀ, ਠੀਕ ਹੈ। ਇਹਦੇ ਵਿੱਚ ਆਲੂ ਇਹਦੀ ਲਿਮਟ ਅਨੁਸਾਰ ਭਰਨੇ ਆ, ਨਾ ਕਿ ਜ਼ਿਆਦਾ ਭਰਨੇ ਆ। ਬਾਹਲਾ ਆਲੂ ਭਰੋਗੇ ਤਾਂ ਪਰੌਠਾ ਟੁੱਟੂਗਾ, ਠੀਕ ਹੈ। ਇੰਨਾ ਆਲੂ ਪਰੌਠੇ 'ਚ ਬਹੁਤ ਹੁੰਦਾ। ਤੇ ਬਸ ਇਹਨੂੰ ਸਿੱਧਾ ਐਂ ਹੀ ਕਰੋ। ਆਹ ਦੇਖੋ ਜੀ, ਬਸ ਇਹਨੂੰ ਸਿੱਧਾ ਐਂ ਹੀ ਬੰਦ ਕਰ ਦਿਓ। ਬਹੁਤ ਵਧੀਆ ਚੀਜ਼ ਬਣੂਗੀ ਤੇ ਨਾਲੇ ਜਿਹੜਾ ਪਰੌਠਾ ਉਹ ਪਤਲਾ ਬਣੂਗਾ। ਪਤਲਾ ਪਰੌਠਾ ਥੋੜ੍ਹਾ ਸਵਾਦ ਲੱਗਦਾ, ਜ਼ਿਆਦਾ ਮੋਟਾ ਪਰੌਠਾ ਸਵਾਦ ਨਹੀਂ ਲੱਗਦਾ, ਕਿਉਂਕਿ ਉਹਦੇ ਵਿੱਚ ਆਟਾ ਵੀ ਕੱਚਾ ਰਹਿ ਜਾਂਦਾ। ਤੇ ਆਹ ਸਿੰਪਲ ਆਟਾ ਗੁੰਨਿਆ ਹੋਇਆ ਆਪਣਾ। ਮੈਂ ਸੌਰੀ ਮੰਗਦੀ ਹਾਂ, ਦੂਜੇ ਚੈਨਲ 'ਤੇ ਵੀ ਵੀਡੀਓ ਬਣਾਉਣੀਆਂ ਪੈਂਦੀਆਂ। ਆਹ ਆਲੂਆਂ ਦਾ ਬੈਟਰ ਹੈ ਤੇ ਘਿਓ ਤੁਸੀਂ ਆਪਦਾ, ਵੈਸੇ ਮੈਂ ਤਾਂ ਤੁਹਾਨੂੰ ਇਹੀ ਕਹੂੰਗੀ ਵੀ ਦੇਸੀ ਘਿਓ ਨਾਲ ਜਾਂ ਸਰ੍ਹੋਂ ਦੇ ਤੇਲ ਨਾਲ ਚੋਪੜ ਲਿਆ ਕਰੋ, ਪਰ ਡਾਲਡਾ ਘਿਓ ਬਿਲਕੁਲ ਨਾ ਯੂਜ਼ ਕਰਿਆ ਕਰੋ, ਉਹ ਆਪਣੀ ਸਿਹਤ ਲਈ ਬਿਲਕੁਲ ਚੰਗਾ ਨਹੀਂ ਹੁੰਦਾ। ਤੇ ਹੁਣ ਇਹ ਜਿਹੜਾ ਪਰੌਠਾ ਗਾ, ਇਹਦਾ ਉਬਾਲਣ ਦਾ, ਸੌਰੀ, ਬਣਾਉਣ ਦਾ ਮੈਂ ਸੌਖਾ ਤਰੀਕਾ ਦੱਸਦੀ ਹਾਂ ਤੁਹਾਨੂੰ। ਤੇ ਗਗਨ, ਇੱਕ ਮਿੰਟ ਇੱਥੋਂ ਫੋਨ ਫੜ ਲੈ, ਹੁਣ ਇਹ ਕੈਮਰਾ ਦੂਜੇ ਪਾਸੇ ਮੈਨੂੰ ਘੁਮਾਉਣਾ ਨਹੀਂ ਆਉਂਦਾ, ਦੀਪੂ ਤਾਂ ਘੁਮਾ ਲੈਂਦਾ। ਹਾਂ, ਇੱਥੋਂ ਫੜ ਲਓ। ਇਹਨੂੰ ਪੋਲੇ ਹੱਥ ਨਾਲ ਵੇਲੋ। ਜੇ ਤੁਸੀਂ ਜ਼ਿਆਦਾ ਦਾਬ ਦੇ ਕੇ ਤੇ ਪਰੌਠਾ ਫਟੂਗਾ। ਜਿੰਨਾ ਪਰੌਠਾ ਪਤਲਾ ਬਣੂਗਾ, ਉਨਾ ਹੀ ਪਰੌਠਾ ਸਵਾਦ ਬਣੂਗਾ। ਆਹ ਦੇਖੋ, ਇਹਨੂੰ ਤੁਸੀਂ ਆਰਾਮ ਨਾਲ ਵੇਲ ਸਕਦੇ ਹੋ। ਇਹਦੀ ਰੋਟੀ ਹੈ ਜਿਹੜੀ ਉਹ ਪਤਲੀ ਰੱਖਣੀ ਹੈ। ਜਦੋਂ ਤੁਸੀਂ ਰੋਟੀ ਮੋਟੀ ਕਰ ਲਓਗੇ ਤੇ ਪਰੌਠਾ ਬਿਲਕੁਲ ਸਵਾਦ ਨਹੀਂ ਬਣਨਾ ਆਲੂਆਂ ਦਾ, ਤੇ ਬਹੁਤ ਜ਼ਿਆਦਾ ਸਵਾਦ ਬਣੂਗਾ। ਤੁਸੀਂ ਇਹ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ। ਰੋਟੀ ਪਤਲੀ ਰੱਖਿਓ, ਜ਼ਿਆਦਾ ਮੋਟਾ ਪੇੜਾ ਨਾ ਲਿਆ ਕਰੋ। ਆਹ ਹੋਟਲਾਂ ਹੋਟਲਾਂ 'ਚ ਜਦੋਂ ਪਰੌਠਾ ਖਾਂਦੇ ਆ ਨਾ ਵੀ ਉਹ ਵਧੀਆ ਨਹੀਂ ਲੱਗਦਾ, ਕਿਉਂਕਿ ਉਹਦੇ 'ਚ ਆਟਾ ਬਾਹਲਾ ਹੁੰਦਾ। ਦੇਖੋ, ਇੰਨਾ ਪਤਲਾ ਤੇ ਆਹ ਪਾਤਾ ਆਪਾਂ ਨੇ। ਬਾਕੀ ਰਾੜਨ ਦਾ ਹੁਣ ਤੁਹਾਨੂੰ ਪਤਾ ਹੀ ਹੈ ਵੀ ਕਿਵੇਂ ਰਾੜੀਦਾ ਗਾ। ਇਹਦੇ ਦੋਨੇ ਪਾਸੇ ਘਿਓ ਲਾਇਓ, ਫਿਰ ਇਹ ਜ਼ਿਆਦਾ ਸੌਫਟ ਬਣੂਗਾ। ਜੇ ਤੁਸੀਂ ਇੱਕ ਪਾਸੇ ਘਿਓ, ਕੋਈ ਵੀ ਪਰੌਠਾ ਬਣਾਉਣੇ ਹੋ ਤਾਂ ਦੋਨੇ ਪਾਸੇ ਘਿਓ ਲਾਇਆ ਕਰੋ, ਫਿਰ ਇਹ ਸੌਫਟ ਬਣਦਾ। ਜੇ ਤੁਸੀਂ ਸੌਫਟ ਨਹੀਂ ਖਾਣਾ ਤਾਂ ਤੁਸੀਂ ਫਿਰ ਇੱਕ ਪਾਸੇ ਤੇ ਘਿਓ ਲਾ ਲਓ। ਜਿਨ੍ਹਾਂ ਨੇ ਘਿਓ ਜਮੇ ਨਹੀਂ ਖਾਣਾ ਤਾਂ ਤੁਸੀਂ ਬਿਲਕੁਲ ਨਾ ਲਾਓ, ਫਿਰ ਉਹਦਾ ਸਵਾਦ ਦਾ ਟੇਸਟ ਅੱਜ ਬਿਲਕੁਲ ਰੋਟੀ ਵਰਗਾ ਹੀ ਆਊਗਾ। ਤੇ ਬਾਕੀ ਇਹਦੇ ਪਰੌਠਾ ਬਣ ਗਿਆ, ਤੁਹਾਨੂੰ ਆਪਾਂ ਬਣੇ ਹੋਏ ਪਰੌਠੇ ਨੂੰ ਵੀ ਦਿਖਾਵਾਂਗੇ। ਤੇ ਬਾਕੀ ਇੱਕ ਬਣਿਆ ਪਿਆ, ਆ ਦੇਖੋ, ਮੈਂ ਹਮੇਸ਼ਾ ਜਿਹੜੇ ਪਰੌਂਠੇ ਆ ਉਹ ਪਤਲੇ ਬਣਾਉਣੀ ਹੁੰਦੀ ਆ। ਇਹਦੇ 'ਚ ਕੁਝ ਵੀ ਨਹੀਂ ਪੈਂਦਾ। ਦੇਖੋ, ਸਿੰਪਲ ਆਲੂ, ਆਲੂਆਂ ਤੁਸੀਂ ਜੋ ਤੁਹਾਨੂੰ ਪਸੰਦ ਆ ਉਹ ਪਾ ਸਕਦੇ ਹੋ। ਜੇ ਭਾਵੇਂ ਤੁਸੀਂ ਸਿੰਪਲ ਆਲੂ ਬਣਾ ਕੇ ਖਾ ਲਓ, ਕੋਈ ਚੱਕਰ ਨਹੀਂ ਹੁੰਦਾ ਗਾ। ਤੇ ਸਿੰਪਲ ਆਟਾ ਹੁੰਦਾ, ਬਸ ਸਿੰਪਲ ਹੀ ਐ, ਬਸ ਪਰੌਂਠੇ ਆ। ਤੇ ਪਰੌਂਠੇ ਦਾ ਸੱਚ ਰਾੜਨ ਦਾ ਤਰੀਕਾ ਦੱਸਦੀ ਹਾਂ। ਇਹਨੂੰ ਜ਼ਿਆਦਾ ਤੇਜ਼ ਅੱਗ ਤੇ ਨਾ ਰਾੜਿਓ। ਜੇ ਤੁਸੀਂ ਤੇਜ਼ ਅੱਗ ਤੇ ਰਾੜੋਗੇ ਨਾ, ਤਾਂ ਇਹਦਾ ਜਿਹੜਾ ਆਟਾ ਵਿਚਲਾ ਕੱਚਾ ਰਹਿ ਜੂ, ਬਿਲਕੁਲ ਟੇਸਟ ਨਹੀਂ ਆਉਂਦਾ। ਦੇਖੋ, ਸਾਡੀ ਸਿਮ ਤੇ ਅੱਗ ਚੱਲ ਰਹੀ ਹੈ। ਇਹਨੂੰ ਸਿਮ ਤੇ ਤੁਸੀਂ ਰਾੜੋਗੇ, ਦੋਨੇ ਪਾਸੋਂ ਚੋਪੜ ਕੇ ਪਰੌਂਠਾ ਬਣਾਇਓ ਤੇ ਫਿਰ ਤੁਸੀਂ ਖਾ ਕੇ ਵੇਖਿਓ, ਤੁਸੀਂ ਆਪ ਹੀ ਕਹੋਗੇ ਵੀ ਹਾਂ ਜੀ, ਬਹੁਤ ਵਧੀਆ ਚੀਜ਼ ਬਣੀ ਹੈ। ਪਰੌਂਠੇ ਸਾਰੇ ਬਣਾਉਂਦੇ, ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਹੀ ਬਣਾਉਣ ਜਾਣਦੇ ਹਾਂ, ਪਰ ਥੋੜ੍ਹੇ ਤਰੀਕੇ ਹੁੰਦੇ ਆ ਵੀ ਰੋਟੀ ਪਤਲੀ ਰੱਖੋ, ਜਿਹੜਾ ਵਿਚਲਾ ਆਲੂ ਹੁੰਦੇ ਉਹ ਤੁਸੀਂ ਆਪਦੇ ਹਿਸਾਬ ਨਾਲ ਪਾਓ। ਤੇ ਬਾਕੀ ਨੂੰ ਜਦੋਂ ਪਰੌਂਠਾ ਤਿਆਰ ਹੋ ਗਿਆ, ਅਸੀਂ ਤੁਹਾਨੂੰ ਦਿਖਾਉਣੇ ਆ, ਕਿਉਂਕਿ ਇਸ ਟਾਈਮ ਬੱਚਿਆਂ ਨੂੰ ਲੱਗੀ ਹੈ ਬਹੁਤ ਭੁੱਖ। ਰੈਡੀ ਪਰੌਂਠੇ ਦੀ ਫੋਟੋ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਵੈਸੇ ਆਹ ਪਿਆ ਰੈਡੀ ਪਰੌਂਠਾ ਤਾਂ ਜੀ, ਦੇਖ ਹੀ ਲਓ ਤੁਸੀਂ। ਆਹ ਦੇਖੋ, ਇਹ ਬਿਲਕੁਲ ਪਤਲਾ ਪਰੌਂਠਾ, ਕੋਈ ਮੋਟਾ ਨਹੀਂ, ਵੱਡਾ ਸਾਰਾ ਪਰੌਂਠਾ ਵਧੀਆ। ਇਹਦੇ ਨਾਲ ਤੁਸੀਂ ਦਹੀਂ ਨਾਲ ਖਾਓ, ਅਚਾਰ ਨਾਲ ਖਾਓ, ਉਹ ਤੁਹਾਡੀ ਮਰਜ਼ੀ ਹੈ। ਤੇ ਆਹ ਪਰੌਂਠਾ ਵੀ ਆਪਣਾ ਸਿਮ ਅੱਗ ਤੇ ਰੜ ਰਿਹਾ। ਸਿਮ ਅੱਗ ਤੇ ਰੜਿਆ ਪਰੌਂਠਾ ਰਾੜ ਕੇ ਦੇਖ ਲਿਓ, ਬਹੁਤ ਸਵਾਦ ਹੁੰਦਾ। ਤੇਜ਼ ਅੱਗ ਤੇ ਕਦੇ ਸਵਾਦ ਨਹੀਂ ਲੱਗਦਾ। ਸੋ ਆਪਾਂ ਨੂੰ ਤੁਹਾਨੂੰ ਅਗਲਾ ਪ੍ਰੋਸੈਸ ਵੀ ਦਿਖਾਉਣੇ ਆ ਜੀ। ਆਹ ਦੇਖੋ ਜੀ, ਤੁਸੀਂ ਇਹਨੂੰ ਦਹੀਂ ਨਾਲ ਵੀ ਖਾ ਸਕਦੇ ਹੋ, ਅਚਾਰ, ਮੱਖਣੀ, ਜਿਸ ਨਾਲ ਮਰਜ਼ੀ ਖਾਓ। ਵੈਸੇ ਲੱਸੀ ਨਾਲ ਵੀ ਖਾ ਸਕਦੇ ਹੋ, ਤੁਹਾਡੇ ਤੇ ਡਿਪੈਂਡ ਹੈ। ਹਰ ਇੱਕ ਦਾ ਅੱਡੋ ਅੱਡੀ ਟੇਸਟ ਹੁੰਦਾ ਕਿਤੇ ਕਿਸੇ ਨੂੰ, ਜਿਵੇਂ ਮੈਂ ਲੱਸੀ ਨਾਲ ਹੀ ਖਾਂਦੀ ਹਾਂ, ਕੋਈ ਦਹੀਂ ਨਾਲ, ਕੁਛ ਨਾਲ। ਤੇ ਆਪਣਾ ਦੂਜਾ ਪਰੌਂਠਾ ਵੀ ਤਿਆਰ ਹੋਇਆ ਪਿਆ। ਸੋ ਤੁਹਾਨੂੰ ਸਾਡੀ ਇਹ ਰੈਸਪੀ ਕਿੱਦਾਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਿਓ। ਤੇ ਬਾਕੀ ਜਿਹੜਾ ਕੋਈ ਟ੍ਰਿਕ ਆ, ਤੁਹਾਨੂੰ ਮੈਂ ਸਹੀ ਦੱਸਿਆ ਵੀ ਜੇ ਆਪਾਂ ਪਤਲਾ ਪਰੌਂਠਾ ਰੱਖਾਂਗੇ ਤਾਂ ਸਵਾਦ ਅਤੇ ਟੇਸਟੀ ਬਣਦਾ ਗਾ। ਤੇ ਬਾਕੀ ਕੋਈ ਵੀ ਵੀਡੀਓ ਬਣਾਉਣ 'ਚ ਗਲਤੀ ਹੋਈ ਹੋਵੇ ਤਾਂ ਪਲੀਜ਼ ਮਾਫ ਕਰਨਾ। ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।